ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, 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 ਪ੍ਰਸ਼ਾਸਨ ਮੁਰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੀ ਨੌਜਵਾਨ ਦੀ ਮੁੰਡੇ ਦੀ ਐਕਸੀਡੈਂਟ?
ਕਹਿਣਾ ਕੀ ਹੈ ਜੀ, ਬੜੇ ਦੁੱਖ ਵਾਲੀ ਗੱਲ ਹੈ ਜੀ। ਅੱਜ ਸਵੇਰੇ 4 ਵਜੇ ਦਾ ਐਕਸੀਡੈਂਟ ਹੋਇਆ ਸਾਡੇ ਨੌਜਵਾਨ ਦਾ ਮੁੰਡਾ ਜਿਹੜਾ ਰਟੌਰ ਹੋਈ ਤੋਂ ਜਿਹੜਾ ਮੌਤ ਹੋ ਚੁੱਕੀ ਹੈ।
ਕੀ ਨਾਮ ਸੀ ਉਹਦਾ?
ਉਹ ਮਲਕੀਤ ਸਿੰਘ ਸੀ ਇਹ ਮੁੰਡਾ ਉਹ। ਔਰ ਵੇਖੋ ਅੱਜ ਗੱਡੀ ਫੜੀ ਗਈ, ਉਹ ਵੀ ਅਸੀਂ ਖੁਦ ਫੜੀ ਏ। ਅਸੀਂ ਉਹ ਗੱਡੀ ਜਿਹੜੀ ਉਹਦਾ ਨੰਬਰ ਟਰੇਸ ਕੀਤਾ, ਉਸ ਤੋਂ ਬਾਅਦ ਉਹਦਾ ਰਿਕਾਰਡ ਅਸੀਂ ਕਢਾ ਕੇ ਅਸੀਂ ਉਹ ਰਿਕਾਰਡ ਕਢਾ ਕੇ ਪੁਲਿਸ ਨੂੰ ਦਿੱਤਾ, ਪਰ ਪੁਲਿਸ ਸਵੇਰ ਦੀ ਕੋਈ ਕਾਰਵਾਈ ਨਹੀਂ ਕਰਨ ਡਈ। ਤੇ ਅਸੀਂ ਅੱਜ ਤੱਕ ਜਿਹੜਾ ਮੁੰਡਾ ਜਿਹੜਾ ਹਸਪੀਟਲ ਲੈ ਕੇ ਬੈਠੇ ਆ ਤੇ ਕੋਈ ਵੀ ਆਹ ਇਨਸਾਫ ਦੇ ਰਹੀ ਹੈ ਪੰਜਾਬ ਪੁਲਿਸ।
ਇੱਕ ਮੁੰਡੇ ਦੀ ਪੱਟ ਤੋਂ ਲੱਤ ਟੁੱਟੀ ਹੋਈ ਆ, ਮੋਟੇ ਪੱਟ ਤੋਂ, ਉਹ ਵੀ ਹਸਪਤਾਲ 'ਚ ਪਿਆ ਆ। ਉਹਦਾ ਵੀ ਬਹੁਤ ਬੁਰਾ, ਉਹਦਾ ਵੀ ਟ੍ਰੀਟਮੈਂਟ ਨਹੀਂ ਡਾਕਟਰ ਕਰ ਰਹੇ ਨੇ।
ਤੇ ਇੱਥੋਂ ਜਿਹੜੇ ਸਾਡੇ ਮੌਜੂਦਾ ਵਿਧਾਇਕ ਨੇ, ਦੁੱਖ ਵਾਲੀ ਗੱਲ ਹੈ ਵੀ ਉਹ ਆ ਕੇ ਜਿਹੜੀ ਏ ਉਹ ਐਸਐਚਓ ਨੂੰ ਜਾ ਕੇ ਕਹਿ ਰਹੇ ਵੀ ਇਹਨਾਂ ਤੇ ਕੋਈ ਕਾਰਵਾਈ ਜਿਹੜੀ ਏ ਉਹ ਜਿਹਨਾਂ ਨੇ ਨੁਕਸਾਨ ਐਕਸੀਡੈਂਟ ਕੀਤਾ, ਬੰਦਾ ਮਾਰੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ। ਤਾਂ ਮੈਂ ਕਹਿੰਦਾ ਅੱਜ ਐਮਐਲਏ ਸਾਹਿਬ ਇਹ ਗੱਲਾਂ ਨਾ ਕਰੀਏ, ਨੌਜਵਾਨ ਪੁੱਤ ਮਰਿਆ, ਇਹਨਾਂ ਪੁੱਤਾਂ ਦੇ ਸਿਆਸਤ ਨਹੀਂ ਕਰੀਦੀ ਹੁੰਦੀ।
ਗਰੀਬੀ ਤੇ ਅਮੀਰੀ ਦੀ ਜਿਹੜੀ ਆ ਗੱਲ ਹੋਣ ਡਈ ਆ, ਇੱਕ ਪਾਸੇ ਗਰੀਬ ਆਦਮੀ ਜਿਹੜਾ ਉਹਨੂੰ ਮਾਰ ਕੇ ਸੁੱਟਤਾ ਤੇ ਜਿਹੜਾ ਅਮੀਰ ਏ ਉਹ ਆਪਦਾ ਅੰਸ਼ਾਂ ਲੈ ਕੇ ਇੱਥੇ ਮੁੱਛਾਂ ਨੂੰ ਦੇ ਕੇ ਵੱਟ ਆਏ ਆ, ਦੋ ਦਿਨ ਦੋ ਜਣੇ ਤੇ ਚਲੇ ਗਏ। ਉਹਨਾਂ ਦੀਆਂ ਫੁੰਨਾਂ ਦੇ ਗੱਲਾਂ
ਉਹ ਵੀ ਦੁਪਹਿਰ ਮੌਕੇ ਦੀ
ਕਿਹੜੇ ਉਹ ਆਏ ਨੇ, ਉਹ ਵੀ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਏ ਨੇ।
ਦੋ ਤਿੰਨ ਮੁੰਡੇ ਆਏ ਆ, ਮੁੱਛਾਂ ਨੂੰ ਵੱਟ ਦੇ ਕੇ, ਜਿਨ੍ਹਾਂ ਨੇ ਮਾਰਿਆ ਉਹ ਮੁੱਛਾਂ ਨੂੰ ਵੱਟ ਦੇ ਗਏ, ਐਸਐਚਓ ਦੇ ਕਮਰੇ 'ਚ ਚਲੇ ਗਏ।
ਕੇ ਮੁੱਛਾਂ ਵੱਟ ਦੇ ਕੇ ਗਏ ਆ। ਫਿਰ ਦੁਪਹਿਰ ਦੀ ਮਾਨ ਸਿੰਘ ਦੇ ਨਾਲ ਮੁਲਜ਼ਮ ਦੀ ਗੱਲ ਹੋ ਰਹੀ ਫੋਨ ਤੇ, ਤੇ ਕਹਿੰਦੇ ਅਜੇ ਤੱਕ ਪੁਲਿਸ ਨੇ ਇੱਕ ਫੋਨ ਦਾ ਬੰਨ ਮੁਲਜ਼ਮ
ਵੇਖੋ ਜੀ, ਸਵੇਰੇ 4 ਵਜੇ ਦੇ ਟਾਈਮ ਇੱਕ ਐਕਸੀਡੈਂਟ ਹੁੰਦਾ ਤੇ ਅੱਜ ਵੇਖੋ ਸ਼ਾਮ ਦੇ 8 ਵੱਜ ਗਏ ਆ ਤੇ ਸਾਰੇ ਅਸੀਂ ਜਿਹੜੇ ਆ ਜ਼ਿੰਮੇਵਾਰ ਬੰਦੇ ਪਿੰਡ ਜਿਹੜਾ ਨਗਰ ਆ ਕੇ ਥਾਣੇ ਬੈਠਾ ਤੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਤੇ ਜਿਹੜਾ ਐਸਐਚਓ ਏ ਉਹ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਅਸੀਂ ਅੱਜ ਸਾਰੀ ਸੰਗਤ ਨੇ ਫੈਸਲਾ ਕੀਤਾ ਵੀ ਅਸੀਂ ਇਹਨਾਂ ਨੂੰ ਹੁਣ ਟਾਈਮ ਦਿੱਤਾ ਸਵੇਰੇ 10 ਵਜੇ, ਜੇ ਇਹਨਾਂ ਚਿਰ ਨਾ ਤੇ 10 ਵਜੇ ਅਸੀਂ ਲਾਸ਼ ਲੈ ਕੇ ਤੇ ਸ਼ਹਿਰ ਦੇ ਵਿੱਚ ਪ੍ਰਦਰਸ਼ਨ ਕਰਕੇ ਲੋਕਾਂ ਨੂੰ ਦੱਸਾਂਗੇ ਵੀ ਸਾਡੇ ਜਿਹੜੇ ਅੱਜ ਪੰਜਾਬ ਦੇ ਆਹ ਹਾਲਾਤ ਹੋ ਗਏ ਤੇ ਆਹ ਜਿਹੜੀਆਂ ਸਰਕਾਰਾਂ ਜਿਹੜੀਆਂ ਸਾਡੀਆਂ ਕਰ ਰਹੀਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ
ਪਾਗਲ ਸਰਕਾਰ ਮੁਰਦਾਬਾਦ,
ਕਾਤਲ ਸਰਕਾਰ
ਮੁਰਦਾਬਾਦ,
ਪਾਗਲ ਸਰਕਾਰ ਮੁਰਦਾਬਾਦ, ਪਾਗਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਬਾਈ ਜੀ, ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦੇ ਨਾਲ ਕੋਆਪਰੇਟ ਕਰ ਰਹੇ ਹਾਂ ਤਾਂ ਕਿ ਅਸੀਂ ਪੂਰੇ ਕਿਸੇ ਨੇ ਕੋਈ ਅੰਨ ਨਹੀਂ ਛਕਿਆ ਕਿਸੇ ਨੇ ਸਵੇਰ ਦੇ ਨੇ।
ਭਾਣੇ ਬੈਠੇ ਹਾਂ।
ਅਸੀਂ ਸਵੇਰ ਦੇ ਕੋਆਪਰੇਟ ਕਰ ਰਹੇ ਹਾਂ ਪ੍ਰਸ਼ਾਸਨ ਨਾਲ ਕਿ ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਅਸੀਂ ਉਹਨਾਂ ਦੀ ਹਰ ਗੱਲ ਨੂੰ ਮੰਨ ਰਹੇ ਹਾਂ ਕਿ ਪ੍ਰਸ਼ਾਸਨ ਹੈਲਪ ਕਰ ਰਿਹਾ, ਪਰ ਪ੍ਰਸ਼ਾਸਨ ਨੇ ਕੋਈ ਹੈਲਪ ਨਹੀਂ ਕੀਤੀ ਜੀ, ਕਿਉਂਕਿ ਲਾਰਿਆਂ ਵਿੱਚ ਰੱਖਿਆ।
ਸਿਆਸੀ ਸ਼ਹਿਰ ਹੋ ਰਿਹਾ ਸਾਰਾ
ਉਹ ਕੋਈ ਸਾਨੂੰ ਕਹਿੰਦਾ ਮਖੂ ਆ ਗਏ, ਕਦੇ ਕਹਿੰਦੇ ਆ ਫਲਾਨੀ ਜਗ੍ਹਾ ਆ ਗਏ, ਕਦੇ ਲੋਹੀਆਂ ਆ ਗਏ। ਤੇ ਜਦੋਂ ਅਸੀਂ ਥੋੜਾ ਜਿਹਾ ਬੋਲੇ ਇਕੱਠੇ ਹੋ ਕੇ ਤੇ ਫਿਰ 5-7 ਮਿੰਟਾਂ 'ਚ ਪਹੁੰਚ ਵੀ ਗਏ।
ਨਾ ਉਹ ਆਏ ਨਹੀਂ ਬਈ, ਉਹ ਨਹੀਂ ਆਏ, ਨਕਲੀ ਆਏ, ਨਕਲੀ।
ਇਹਦਾ ਮਤਲਬ ਉਹ ਵੀ ਨਕਲੀ, ਉਹ ਨਹੀਂ ਆਏ ਬੰਦੇ, ਉਹਨਾਂ ਨੇ ਹੋਰ ਬੰਦੇ ਭੇਜੇ ਆ।
ਹਾਂ,
ਇਸ ਕਰਕੇ ਜੀ ਮੌਜੂਦਾ ਸਰਕਾਰ ਇੱਥੋਂ ਦੀ ਤੇ ਮੌਜੂਦਾ ਸਰਪੰਚ ਇਹ ਸਾਰੇ ਮਦਦ ਕਰ ਰਹੇ ਆ ਕਿਹਨਾਂ ਦੀ?
ਬਾਈ ਜੀ, ਉਹ ਬੰਦੇ ਉੱਤੋਂ ਦੀ ਰਿਵਾਲਵਰ ਪਾ ਕੇ, ਉੱਤੋਂ ਦੀ ਰਿਵਾਲਵਰ ਪਾ ਕੇ ਐਸਓਜੀ ਕੁਰਸੀ ਦੇ ਬਰਾਬਰ ਆ ਕੇ ਖੜਦੇ ਆ।
ਕਾਤਲਾਂ ਦੀ, ਤੇ ਪ੍ਰਸ਼ਾਸਨ ਮਦਦ ਕਰ ਰਿਹਾ ਉਹਨਾਂ ਦੀ।
ਦੂਜਾ ਬੰਦਾ ਐ ਮੁੱਛਾਂ ਤਾ ਦੇਈ ਜਾਂਦਾ ਵਾ। ਉਹਨਾਂ ਦੇ ਭੋਰੇ ਦੇ ਚਿਹਰੇ ਤੇ ਭੋਰਾ ਉਦਾਸੀ ਨਹੀਂ ਵੀ ਸਾਡੇ ਤੋਂ ਬੰਦਾ ਮਰਿਆ। ਯਾਰ ਬੰਦਾ ਮਰਿਆ ਹੋਵੇ, ਉਹ ਕਾਤਲ ਬੰਦੇ ਹੋਣ ਤੇ ਐਸਐਚਓ ਦੇ ਸਾਹਮਣੇ ਆ ਕੇ ਐ ਖੜ ਜਾਣ। ਐਸਐਚਓ ਇੱਕ ਵਾਰੀ ਇੱਕ ਸ਼ਬਦ ਨਾ ਵਰਤੋ ਉਹਨਾਂ ਨੂੰ, ਤੁਸੀਂ ਗੱਡੀ ਮਾਰ ਕੇ ਬੰਦਾ ਮਾਰ ਕੇ ਭੱਜ ਗਏ।
ਬੋਲਿਆ ਨਹੀਂ, ਬੋਲੇ ਹੀ ਨਹੀਂ।
ਵੀਰ ਜੀ, 10 ਵਜੇ ਤੋਂ ਲੈ ਕੇ ਅਸੀਂ ਥਾਣੇ ਦੇ ਵਿੱਚ ਆ ਸਵੇਰ ਦੀ, ਠੀਕ ਹੈ ਜੀ। 10 ਵਜੇ ਤੋਂ ਲੈ ਕੇ ਥਾਣੇਦਾਰ ਵਨ ਸਿੰਘ, ਠੀਕ ਹੈ ਜੀ, ਸਾਨੂੰ ਲਾਰੇ ਲੱਪੇ ਲਾ ਰਿਹਾ, ਮਖੂ ਆ ਗਏ, ਹਰੀਕੇ ਆ ਗਏ, ਫਲਾਣੇ ਥਾਂ ਆ ਗਏ, ਢਮਕਾਣੇ ਥਾਂ ਆ ਗਏ। ਉਸ ਤੋਂ ਬਾਅਦ ਲਾਰਾ ਲੱਪਾ ਲਾਉਣ ਤੋਂ ਬਾਅਦ ਜਦੋਂ ਗਰਮੀ ਆਈ, ਗਰਮੋ ਗਰਮੀ ਹੋਏ, ਉਸ ਤੋਂ ਬਾਅਦ 5 ਵਜੇ ਤੋਂ ਬਾਅਦ ਇਹਨਾਂ ਨੇ ਵਾਗਡੋਰ ਦਿੱਤੀ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਦੇ ਸਾਹਮਣੇ ਅਸੀਂ ਗਏ, ਤਿੰਨ ਵਾਰੀ ਉਹ ਦਫ਼ਤਰ ਦੇ ਵਿੱਚ ਗਏ ਆ। ਜਦੋਂ ਅਸੀਂ ਅੰਦਰ ਵੜਦੇ ਆ, ਐਸਐਚਓ ਸਾਹਿਬ ਉੱਠ ਕੇ ਬਾਹਰ ਚਲੇ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ।
ਉਹ ਬਾਹਰ ਆ ਜਾਂਦਾ।
ਕਹਿੰਦੇ ਉਹਦਾ ਫੋਨ ਆ ਗਿਆ, ਇਹਦਾ ਫੋਨ ਆ ਗਿਆ। ਹੁਣ ਵੀ ਅਸੀਂ ਨਾਰੇ ਲਾਉਣ ਡਏ ਇਸੇ ਰੋਸ ਦੇ ਵਿੱਚ। ਐਸਐਚਓ ਨੇ ਸਾਡੀ ਕੋਈ ਵੀ ਗੱਲ ਨਹੀਂ ਸੁਣੀ। ਤੜਕੇ ਦੇ ਭੁੱਖੇ ਤੇ 4 ਵਜੇ ਦੇ ਖੜੇ ਜੀ।
ਜਿਹੜੀ ਪੁਲਿਸ ਦਾ ਕੰਮ ਹੁੰਦਾ ਵੀ ਉਹਨਾਂ ਨੇ ਕਢਾਉਣਾ ਹੁੰਦਾ ਜਿਹੜੇ ਗੱਡੀ ਦਾ ਨੰਬਰ ਹੈ ਸਾਰਾ ਕੁਝ, ਉਹ ਤੁਸੀਂ ਕਢਾ ਕੇ ਦੇ ਰਹੇ ਹੋ।
ਹਾਂਜੀ,
ਅਸੀਂ ਕਢਾ ਕੇ ਦਿੱਤਾ,
ਨੰਬਰ ਖੁਦ ਅਸੀਂ ਕਢਾ ਕੇ ਲਿਆਂਦਾ ਸੀ ਫਿਰੋਜ਼ਪੁਰੋਂ। ਇਹ ਆਂਦੇ ਅਸੀਂ ਕਾਰਵਾਈ ਕਰਦੇ ਆ।
ਮੋਬਾਈਲ ਨੰਬਰ ਕਢਾ ਕੇ ਦਿੱਤਾ।
ਜਵਾਨ ਸਿੰਘ ਨੂੰ ਕਿਹਾ ਗਿਆ, ਉਹ ਕਹਿੰਦਾ ਮੈਂ ਪੋਸਟਮਾਰਟਮ ਕਰਾਵਾਂ ਜਾਂ ਮੈਂ ਨੰਬਰ ਕਢਵਾ ਕੇ ਲਿਆਵਾਂ। ਅੱਗੋਂ ਆਹ ਜਵਾਬ ਸੀ ਉਹਨਾਂ ਦਾ, ਠੀਕ ਆ। ਉਹ ਅਸੀਂ ਸਾਰੀ ਕਾਰਵਾਈ ਕਰਕੇ ਨੰਬਰ ਟਰੇਸ ਕਰਾ ਕੇ ਦੇਤਾ ਵੀ ਆਹ ਮਾਲਕ ਦਾ ਨੰਬਰ ਆ, ਆਹ ਆਰਸੀ ਉਹਦੀ, ਆਹ ਬੰਦਾ, ਇੱਥੋਂ ਦੀ ਗੱਡੀ ਹੈ।
ਜੇ ਅਗਰ ਸਰਪੰਚ ਸਾਹਿਬ ਕੱਲ ਨੂੰ ਜੇ ਨਹੀਂ ਹੁੰਦਾ, ਫਿਰ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਹੈ ਜੀ, ਅਸੀਂ ਹੁਣ ਇੱਥੋਂ ਜਿਹੜਾ ਸਾਰੇ ਵੀਰਾਂ ਨੇ ਵਿਚਾਰ ਕੀਤਾ, ਸਾਨੂੰ ਐਸਐਚਓ ਤੋਂ ਕੋਈ ਇਨਸਾਫ ਦੀ ਅਜੇ ਤੱਕ ਸਾਨੂੰ ਲੱਗਾ ਨਹੀਂ ਵੀ ਕੋਈ ਫੈਸਲਾ ਕਰੇਗਾ। ਸਾਨੂੰ ਵਾਪਸ ਬੰਦਿਆਂ ਨੂੰ ਬੁਲਾ ਰਿਹਾ ਜਿਵੇਂ ਇੱਕ ਨਾ ਉਹ ਕਹਿੰਦੇ ਵੀ ਉਹਨਾਂ ਨੂੰ ਮੁਲਜ਼ਮਾਂ ਨੂੰ ਬਚਾਉਣ ਵਾਸਤੇ ਤੇ ਸਾਨੂੰ ਭਰੋਸੇ 'ਚ ਲੈ ਕੇ ਵੀ ਨਹੀਂ ਤੁਸੀਂ ਸੰਸਕਾਰ ਕਰ ਦਿਓ ਤੇ ਅਸੀਂ ਸਾਰੀ ਕਾਰਵਾਈ ਕਰ ਦਿਆਂਗੇ। ਪਰ ਅਸੀਂ ਇਹਨਾਂ ਨੂੰ ਉਡੀਕ ਉਡੀਕ ਕੇ, ਜਿਵੇਂ ਵੀਰ ਨੇ ਦੱਸਿਆ ਵੀ ਅਸੀਂ ਸਵੇਰ ਤੋਂ ਲੈ ਕੇ ਕੋਆਪਰੇਟ ਕੀਤਾ ਵੀ ਠੀਕ ਹੈ, ਚਲੋ ਇਹ ਮੁਲਾਜ਼ਮਾਂ ਦੇ ਕੋਈ ਰੁਝੇਵੇਂ ਹੁੰਦੇ ਆ, ਚਲੋ ਠੀਕ ਹੈ, ਸਾਨੂੰ ਟਾਈਮ ਦੇਣਾ ਚਾਹੀਦਾ। ਪਰ ਹੁਣ ਅਸੀਂ ਜਦੋਂ ਸਾਨੂੰ ਲੱਗਾ ਵੀ ਇਹ ਤਾਂ ਵਾਕਈ ਜਦੋਂ ਆਏ ਆ ਤੇ ਉਹ ਬੰਦੇ ਜਿਹੜੇ ਸਿਫਾਰਸ਼ ਇੱਕ ਪਵਾ ਕੇ ਤੇ ਉਹ ਆ ਕੇ ਐਸਐਚਓ ਦੇ ਬਰਾਬਰ ਖੜੇ ਆ ਜਿਹੜੇ ਮੁਜਰਮ ਬੰਦੇ ਆ, ਤੇ ਉਹ ਕਹਿ ਰਿਹਾ ਜੀ ਨਹੀਂ ਇਹ ਜਿਹੜਾ ਬੰਦਾ ਨਾ ਜੀ ਉਹਦਾ ਆਇਆ ਹੀ ਨਹੀਂਗਾ ਜਿਹੜਾ ਮੁਜਰਮ ਆ। ਨਾ ਵੇਖੋ ਕੋਈ ਗੱਡੀ ਜਿਹੜੀ ਅਜੇ ਤੱਕ ਵੇਖੋ ਗੱਡੀ ਇੱਥੇ ਖੜੀ ਕਿਤੇ ਲੋਕਲ ਹੀ ਦੱਸਦੇ ਆ, ਗੱਡੀ ਉਹ ਜਾ ਕੇ ਥਾਣੇ 'ਚ ਪੁਲਿਸ ਨੇ ਨਹੀਂ ਲਿਆਂਦੀ। ਜਿਹੜੀ ਕਾਰਵਾਈ ਸਿਰਫ ਅਸੀਂ ਪਰਿਵਾਰ ਵੱਲੋਂ ਜਾਂ ਅਸੀਂ ਕਰ ਰਹੇ ਹਾਂ, ਜਿਹੜੇ ਇਹਨੂੰ ਡਾਕੂਮੈਂਟ ਦਿੱਤੇ ਇਹਨਾਂ ਨੂੰ ਕੋਈ ਕਾਰਵਾਈ ਨਹੀਂ, ਬੰਦੇ ਕਲੀਅਰ ਹੋ ਗਈ ਆ। ਔਰ ਜਿਹੜੀ ਪੁਲਿਸ ਦੇ ਫੋਨ ਕਰਕੇ ਉਹਨੂੰ ਕਹਿ ਰਹੇ ਕਿੱਥੇ ਕਹਿ ਕੇ ਪੁੱਛ ਰਹੇ ਆ, ਪੁਲਿਸ ਉਹਨਾਂ ਨੂੰ ਬੁਲਾ ਨਹੀਂ ਰਹੀ। ਇਸ ਕਰਕੇ ਜਿਹੜਾ ਹੁਣ ਅਸੀਂ 10 ਵਜੇ ਦਾ ਟਾਈਮ ਸੁਬਾਹ ਦਾ ਦਿੱਤਾ ਵੀ ਜੇ ਉਦੋਂ ਪਹਿਲਾਂ ਜੇ ਇਸ ਪਰਿਵਾਰ ਨਾਲ ਰਹਿ ਕਰਕੇ ਵੀ ਜੇ ਤਾਂ ਇਨਸਾਫ ਮਿਲਦਾ, ਜੇ ਪੁਲਿਸ ਸਹੀ ਕਾਰਵਾਈ ਕਰਦੀ ਆ, ਉਹ ਬੰਦੇ ਜਿਹੜੇ ਇੱਥੇ ਅਰੈਸਟ ਹੁੰਦੇ ਆ ਤੇ ਜਿਹੜੀ ਗੱਡੀ ਇੱਥੇ ਆਏਗੀ ਤੇ ਅਸੀਂ ਠੀਕ ਆ ਅਸੀਂ ਸੰਸਕਾਰ ਕਰਾਂਗੇ, ਨਹੀਂ ਤੇ ਫਿਰ ਅਸੀਂ ਇੱਥੇ ਧਰਨਾ ਦਿਆਂਗੇ ਸੜਕ ਤੇ, ਜਿਹੜੀ ਲਾਸ਼ ਲੈ ਕੇ ਪਰਿਵਾਰ ਨੂੰ ਲੈ ਕੇ ਅਸੀਂ ਇੱਥੇ ਬੈਠਾਂਗੇ। ਜਦੋਂ ਇਨਸਾਫ ਮਿਲੇਗਾ ਤੇ ਅਸੀਂ ਫਿਰ ਪਰਿਵਾਰ ਦੇ ਨਾਲ ਜਾ ਕੇ ਅਸੀਂ ਉਸ ਜਿਹੜਾ ਮੁੰਡਾ ਮਲਕੀਤ ਸਿੰਘ ਸਾਡਾ ਛੋਟਾ ਵੀਰ ਉਹਦਾ ਸੰਸਕਾਰ ਕਰਾਂਗੇ।
ਵੀਰ ਜੀ, ਦੂਸਰੀ ਗੱਲ, ਭਾਈ ਨਿਰਵੈਰ ਸਿੰਘ ਨੇ ਇਹ ਗੱਲ ਕਹੀ, ਉਹਨਾਂ ਨੇ ਆ ਕੇ ਇਹ ਗੱਲ ਕਹੀ, ਗੁਰਸ਼ੇਰ ਸਿੰਘ ਗੱਡੀ ਚਲਾਉਂਦਾ ਸੀ, ਉਹ ਹੈਗਾ ਨਹਿਰੀ ਵਿਭਾਗ ਦੇ ਵਿੱਚ ਕਹਿੰਦਾ ਮੁਲਾਜ਼ਮ ਹੈ, ਉਹ ਗੱਡੀ ਚਲਾਉਂਦਾ, ਕਹਿੰਦੇ ਅਸੀਂ ਉਹਨੂੰ ਹਸਪੀਟਲ ਦਾਖਲ ਕਰਾ ਕੇ ਆਏ ਹਾਂ। ਅਸੀਂ ਉਹਨੂੰ ਕਿਹਾ ਵੀ ਦੱਸੋ ਕਿਹੜੇ ਹਸਪੀਟਲ ਦਾਖਲ, ਅਸੀਂ ਜਾਂਦੇ ਹਾਂ, ਨਾਲੇ ਪਤਾ ਲੈ ਆਉਂਦੇ ਹਾਂ।
ਇੱਕ ਅਪੀਲ ਕਰੋ ਨਾਲ ਵੀ ਜਿਹੜਾ ਸਾਡੇ ਪ੍ਰਸ਼ਾਸਨ ਨੂੰ ਵੀ
ਔਰ ਝੂਠੀਆਂ ਪਈਆਂ
ਰਾਤ 2 ਵਜੇ ਕੀ ਲੈਣ ਆਇਆ ਬਜ਼ੁਰਗ ਬੰਦਾ ਗੱਡੀ ਦੇ?
10 ਵਜੇ ਜਿਹੜੀ ਸਾਡੀ ਮਦਦ ਕੀਤੀ।
ਰਾਤ 2 ਵਜੇ ਕੀ ਕਰਨ ਆਇਆ?
4 ਵਜੇ।
ਨਹੀਂ, ਉਹ ਗੱਡੀ ਭਜਾ ਕੇ ਲੈ ਗਿਆ ਏ, ਪਰ ਉਹ ਜਾ ਕੇ ਹਸਪਤਾਲ ਦਾਖਲ ਹੋ ਗਿਆ।
3 ਵਜੇ ਐਕਸੀਡੈਂਟ ਹੋਇਆ। ਹਾਂ,
ਇਹ ਚੰਗਾ ਸ਼ੋਸ਼ਾ ਹੈ।
ਜਾ ਕੇ ਦਾਖਲ ਹੋ ਗਿਆ। ਇਹ ਕਿੱਧਰ
ਗੱਡੀ ਸਾਡੇ ਤੋਂ ਫੜੀ ਨਹੀਂ ਗਈ, ਗੱਡੀਆਂ ਮਗਰ ਲਾਈਆਂ
ਹੈਂ? ਗੱਡੀ ਭਜਾ ਕੇ ਲੈ ਗਿਆ, ਜਾ ਕੇ ਹਸਪਤਾਲ ਦਾਖਲ ਹੋ ਗਿਆ।
ਕਿਹੜੇ ਹਸਪਤਾਲ ਦਾਖਲ ਹੋਇਆ ਜੀ ਉਹ?
ਗੱਡੀਆਂ ਮਗਰ ਲਾਈਆਂ, ਗੱਡੀ ਨਹੀਂ ਫੜੀ ਗਈ ਸਾਡੇ ਤੋਂ।
ਇੱਕ ਬੇਨਤੀ ਆ ਤੁਹਾਡੇ ਮੀਡੀਆ ਰਾਹੀਂ ਵੀ ਜਿਹੜੇ ਕੱਲ ਨੂੰ 10 ਵਜੇ ਵੀਰ ਜਿਹੜੇ ਅਸੀਂ ਸਾਡੀ ਜਿਹੜੀ ਉਹ ਅਸੀਂ ਇੱਥੇ ਜਗ੍ਹਾ ਉਹਨਾਂ ਨੂੰ ਟਾਈਮ ਦਿਆਂਗੇ, ਜੇ ਤਾਂ ਨਾ ਲਿਆ ਤੇ ਮੇਰਾ ਵੀਰ ਸਾਰੇ ਮੀਡੀਆ ਨੂੰ ਬੇਨਤੀ ਹੈ
ਬਜ਼ੁਰਗ ਵੇਖ ਲਓ,
ਹਾਂ।
ਵੀ ਉਹ ਜਿਹੜੀ ਸਾਡੀ ਇਸ ਆਵਾਜ਼ ਨੂੰ, ਇਸ ਵੀਰ ਨੂੰ ਇਨਸਾਫ ਦਿਵਾਉਣ ਵਾਸਤੇ ਵੱਧ ਤੋਂ ਜਿਹੜਾ ਥਾਣਾ ਜਿਹੜਾ ਸਿਟੀ ਆ ਇੱਥੇ ਪਹੁੰਚ ਕੇ ਜਿਹੜੀ ਉਹ ਇਸ ਜਿਹੜੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਜਿਹੜਾ ਮੌਜੂਦਾ ਐਮਐਲਏ ਆ ਕੋਈ ਸਾਰ ਲੈਣ ਨਹੀਂ ਸਾਡੀ ਸਵੇਰ।